ਪਚਵੰਜਾ ਹੋ ਗਿਆ।
ਤੀਹ ਤੂੰ ਤਾਂ ਬਾਹਲਾ ਤੇਰਾ ਇੰਨਾ ਤਾਂ ਨਹੀਂ ਵਿਕਦੀ ਗੀ ਬੱਕਰੀ ਇਹ।
ਚਾ ਫਿਰ ਜਿੰਨੇ ਦੀ ਹੈਗੀ ਉਨੇ ਦੀ ਵਿਕਾ ਦਿਓ।
ਤੀਹ ਦਾ ਮੈਂ ਕਿਹਾ ਗੁੱਸਾ ਨਾ ਕਰ ਮੇਰੀ ਮੰਨਦਾ ਨਹੀਂ।
ਨਾ ਚਲੋ ਗੁੱਸਾ ਮੈਂ ਕਾਹਨੂੰ ਕਰਨਾ।
ਨਹੀਂ ਬਾਈ, ਤੀਹ ਦਾ ਤੀਹ ਦਾ ਜਿਹਨੂੰ ਲਾਉਣਾ ਉਹਦਾ ਬੱਕਰੀਆਂ ਲਊਗਾ ਡਾਂਗ ਵਰਗੀ।
ਨਹੀਂ, ਮੈਂ ਤਾਂ ਮੰਗ ਲਿਆ, ਲੈਣੇ ਵਾਲੇ ਨੇ ਆਪਣਾ ਮੁੱਲ ਲਾਉਣਾ।
ਲਾ ਕੀ ਲਾਉਣਾ ਉਹਨਾਂ ਦਾ?
ਕਿਹੜਾ ਤੀਹ ਹਜ਼ਾਰ ਅਗਲੇ ਦੇ ਹੱਥ ਤੇ ਧਰਦਾ
ਲਾ ਦੇ।
ਹਾਂ ਇਹ ਹਾਂ, ਹਾਂ ਮੈਂ ਤਾਂ ਮੰਗ ਲਿਆ।
ਕਰੀਏ ਬੋਣੀ ਬਾਣੀ।
ਇਹਦੇ ਮਗਰ ਕੀ ਆ?
ਛੇ ਲਿਆਈ ਦੋ।
ਇਹ ਕਿੰਨੇ ਦੀ ਆ ਕੱਲੀ?
ਬੱਤੀ ਹਜ਼ਾਰ ਮੰਗਿਆ, ਬਾਕੀ ਦੇ ਦਿਓ ਤੁਸੀਂ।
ਅੱਜ ਹੀ ਕਹਿੰਦੇ ਬਾਰਾਂ ਹਜ਼ਾਰ ਦਾ ਲਾ।
ਬਾਰਾਂ ਦੀ ਲੈ ਜਾਓ ਜੇ ਬਾਰਾਂ ਦੀ ਹੈ। ਆਹ ਕਿੰਨੇ ਬੰਦੇ ਖੜੇ ਆ, ਬਾਰਾਂ ਦੀ ਲੈ ਜਾਓ।
ਉਹ ਯਾਰ ਤੂੰ ਤਾਂ ਕੱਚ- ਕੱਚੀਆਂ ਗੱਲਾਂ ਹੀ ਨਾ ਕਰ ਯਾਰ।
ਹਾਂ, ਕੱਚੀਆਂ ਗੱਲਾਂ ਨਾ ਕਰ, ਪੱਕੇ ਪੈਸੇ।
ਪਰ ਨਾ ਮੈਂ ਕਿਹੜਾ ਕੱਚੀਆਂ ਕਰਦਾ।
ਦੋ ਦੋਨੀ ਦੂਰ ਫਿਰਦੇ ਯਾਰ।
ਮੇਮਨੇ ਕਿਹੜੇ ਆ ਇਹਦੇ? ਕੱਢ ਕੇ ਲਿਆ ਬਾਹਰ, ਥੱਲੇ ਸਾਡੇ ਦੇ।
ਮੇਮਣੇ ਹੁੰਦੇ।
ਠੀਕ ਆ।
ਇੱਥੇ ਤਾਂ ਸੋਹਣੇ ਨੇ।
ਤੇਰਾ ਸੋਹਣਿਆ ਪੈਰ ਨਹੀਂ ਵਧੀਆ, ਮਗਰੋਂ ਨੇ ਟੱਕੀ।
ਹੂੰ ਉਹ ਬਾਈ ਟਿਕਾਣੇ ਤੇ ਆ ਯਾਰ, ਬੋਣੀ ਕਰਨੀ ਯਾਰ।
ਕਿੰਨੇ ਕੁ ਦੀ ਆ ਫਿਰ ਕੱਟ ਕਰਾਂਗੇ।
ਕਰ ਲਓ ਬੋਣੀ, ਕਰ ਲਓ, ਕਰ ਲਓ ਬੋਣੀ ਕਰ ਲਓ।
ਹੈਂ?
ਆਹ ਪਾਠੀ ਲੈ ਲੈ, ਇਹ ਪੁੱਛ ਲੈ ਤੇਰਾ ਬਣਾ ਲੈ।
ਹੋਰ ਯਾਰ।
ਹਾਂ ਦੋਏ ਲੈ ਲਓ, ਆ ਵੀ ਲੈ ਲਓ।
ਆ ਪੱਠ ਦੇ ਆ ਪੱਠ ਕੱਲੀ ਦੇ ਕਿੰਨੇ ਮੰਗਦਾ?
ਪੰਦਰਾਂ ਹਜ਼ਾਰ ਮੰਗ
ਇਹ ਦੇ ਹਿਸਾਬ ਨਾਲ ਯਾਰ।
ਲੈ ਲਓ।
ਇੱਕ ਦਾ ਵੇਚ ਲੈ।
ਇੱਕ ਕਿਆ ਸਾਰੀਆਂ ਹੀ ਲੈ ਲਓ।
ਉਹ ਨਹੀਂ ਹਜੇ ਜਿਹੜੇ ਮਾਲ ਗਾਹਕ ਫਟੋ ਉਹੀ ਲਊ।
ਜਿਵੇਂ ਲੱਗਣ ਦੀ ਗੱਲ ਫਿਰ ਗੱਲ ਨਹੀਂ ਆ।
ਲੈ ਲਓ ਦੋਨੇ।
ਹੂੰ।
ਹਾਂ ਪਿੱਛੇ ਛੱਡ, ਛੱਡ ਪਿੱਛੇ ਛੱਡ।
ਜਿਹੜੀ ਕੋਈ ਲਾ ਵੀ ਬੱਚਿਆਂ ਦਾ ਯਾਰ ਗੱਲ ਕੋਈ ਦੋ ਇੱਕ ਜਿਹਨੇ ਨਿਬੇੜ ਦੂ ਯਾਰ।
ਵੇਚਣ ਵਾਲੀ ਗੱਲ ਆ ਤੇਰੀ।
ਤੁਸੀਂ ਨਿਬੇੜ ਦੋ, ਨਿਬੇੜ ਦੋ, ਤੁਸੀਂ ਨਿਬੇੜ ਦੋ।
ਦੱਸ ਯਾਰ, ਬੋਣੀ ਕਰਨੀ ਯਾਰ।
ਤੈਨੂੰ ਨਹੀਂ ਨਹੀਂ ਕਿੰਨੇ ਲਈ ਆ ਇਹ?
ਮੈਨੂੰ ਤਾਂ ਪਤਾ ਤੂੰ ਤਾਂ ਲਾ।
ਮੈਂ ਤਾਂ ਕਹਿੰਦਾ ਪੈਂਹਠ ਸੌ ਦੀ ਲੈ ਦੇ।
ਐਂ ਤਾਂ ਤੂੰ ਪੰਜ ਹਜ਼ਾਰ ਦੀ ਭਾਲੇਗਾ।
ਹਾਂ ਪੁੱਛ, ਸੱਤ ਹਜ਼ਾਰ ਦੀ ਲੈ ਦੇ ਭਾਈ।
ਜਾਂਦੀ ਕਿਉਂ ਬਈ?
ਨਹੀਂ,
ਅੱਠ ਦੀ ਪਾ ਯਾਰ। ਹੋਰ ਫਿਰ ਦੇਣੀ ਕਿੰਨੇ ਯਾਰ? ਇੱਕ ਚੀਜ਼ ਨਿਬੇੜ ਦੇ ਯਾਰ, ਮੁੜ ਕੇ ਤੈਨੂੰ ਅਸੀਂ ਕਹਿੰਦੇ ਨਹੀਂ ਹੈਗੇ ਯਾਰ।
ਆਹ ਟੋਪੀ ਦੁਬਾਰੇ ਲਹੀ ਹੈ ਇੱਧਰਲੀ ਉਹ।
ਇਹ ਤਾਂ ਤੋੜ ਦੇ।
ਹਾਂ ਹਾਂ ਲੈ ਗਈ।
ਲਹੀ ਆ।
ਇੱਕ ਚੀਜ਼ ਨਿਬੇੜ ਦੇ ਬਾਈ।
ਪੰਜ ਸੌ ਹੋਰ ਘੱਟ ਦੇ ਦੋ।
ਤੂੰ ਪੰਜ ਸੌ ਹੋਰ ਪਾ ਲੈ।
ਨਹੀਂ,
ਹੈਂ? ਹੋਰ ਫਿਰ ਦੱਸ ਫਿਰ ਕੁਛ।
ਹਿਸਾਬ ਦਾ ਮੁੱਲ ਲਾਓ, ਲੈ ਜਾਓ।
ਚਾਰ ਦਾ ਮੰਗਣੀ ਆਉਂਦੀ ਆ ਮਾਲ ਹੈ। ਮੇਰੇ ਕੰਨ ਦੱਸ ਬੋਲ ਕੇ ਯਾਰ ਕਿੰਨੇ ਦੇ ਛੱਡੇ।
ਛੱਡੀ ਔਰ ਪਾੜੇ।
ਹਾਂ ਬਾਈ।
ਤੇਰੀ ਬੋਲੀ ਹੋਈ ਹੈ ਤਾਂ
ਕਾਹਨੂੰ ਨਾ ਕਰ।
ਹੋ ਯਾਰ ਕੰਮ ਕਹਾਂ ਜਾਂਦਾ ਹੋ ਯਾਰ।
ਕਹਿੰਦਾ ਕਿਉਂ
ਉਹਦੇ ਕੋਲ।
ਉਹ ਦੱਸ ਬਾਈ।
ਓਏ ਉਧਰ ਨਾ
ਪੰਦਰਾਂ ਹਜ਼ਾਰ ਰੁਪਏ ਜੀ।
ਪੰਦਰਾਂ ਦਾ ਮੰਗੀ ਜਾਂਦਾ ਉਹਦਾ।
ਕਿਹਦਾ?
ਜਾ।
ਕਿਹਦਾ?
ਕਿਉਂ?
ਇਹਦਾ।
ਆਹੋ, ਇਹਦਾ ਉਹ ਕਿਹਾ ਜੀ।
ਜਦ ਤੂੰ ਐਸ ਵੀ ਇੰਨੇ ਦਾ ਵੇਚਣਾ ਤੂੰ।
ਤੁਸੀਂ ਦੱਸ ਦਿਓ ਜੀ।
ਤੇ ਰੋਪੜ ਏਰੀਆ ਵਾਲੇ ਨੇ।
ਮੋਹਾਲੀ ਵਾਲੇ ਹੁਣ ਤਾਂ ਰੋਪੜ ਦਾ ਰੋਪੜ
ਉਹੀ ਆ, ਮੋਹਾਲੀ ਰੋਪੜ ਇੱਕੋ ਹੀ ਬਣ ਗਿਆ।
ਉਧਰ ਉਧਰ ਮਾਤੇ ਯਾਰ।
ਦਾ।
ਇਕੱਠੇ ਹੀ ਆ।
ਸਾਰੇ
ਦੇਣਾ ਕਿੰਨੇ ਦਾ ਪੁੱਤ ਉਹ ਦੱਸ।
ਤੂੰ ਤੂੰ ਹੀ ਦੱਸ।
ਦਸ ਤੋਂ ਥੱਲੇ ਵਾਲੀਆਂ ਗੱਲਾਂ ਦੱਸ ਸੁੱਟੇ ਸਾਡੇ।
ਨਾ ਹੀ ਦਸ ਤੇ ਥੱਲੇ ਵਾਲਾ।
ਹਾਂ
ਉਹ ਉਧਰ ਹੀ ਵੀਡੀਓ ਜੀ ਬਣਾ, ਇੱਧਰ ਨੂੰ ਕਰੀ ਜਾਂਦੇ ਕੰਨੀ ਨੂੰ ਕੈਮਰਾ।
ਹਾਂ ਹਾਂ ਰਾਹ ਪਾ ਦੇ ਯਾਰ, ਜੇ ਪੱਠ ਵੇਚਣੀ ਹੈ। ਹੁਣ ਮੇਰੇ ਹੁਣ ਮੇਰਾ ਗਾਹ ਖੜਾ ਹੈਗਾ।
ਰਾਤ ਤਾਂ ਤੁਹਾਨੂੰ ਪਾਤਾ ਮੈਂ। ਹਾਂ ਜੀ ਹਾਂ।
ਜਦੋਂ ਮੰਡੀ ਭਰ ਗਈ ਫਿਰ ਤੂੰ ਮੈਨੂੰ ਗਾਹਕ ਨਾ ਤੈਨੂੰ ਕੋਈ ਸਬੱਬੀ ਮਿਲ ਜੇ ਮਿਲ ਜੇ, ਨਹੀਂ ਤਾਂ ਫਿਰ ਗਾਹ ਪੈਦਾ ਰਹਿੰਦਾ ਹੈਗਾ। ਹਜੇ ਮੰਡੀ ਲੈ ਲਈ ਹੈ, ਰਾਹ ਹੀ ਪਾ ਦੇ ਵੀ ਇੰਨੇ ਦੀ ਪੱਠ ਲੈ ਜਾ ਚੁੱਪ ਕਰਕੇ ਯਾਰ।
ਦੱਸ ਤਾਂ ਦਿੱਤਾ ਤੁਹਾਨੂੰ ਹੁਣ।
ਉਦੋਂ ਅੱਛੇ ਨਹੀਂ ਵਿਕਦੀ ਹੈਗੀ, ਸਾਰਾ ਦਿਨ ਖੜਾ ਰਹਿ ਜਾ ਯਾਰ।
ਚੱਲ ਫਿਰ ਨਹੀਂ ਵਿਕੂਗੀ ਤਾਂ ਕੋਈ ਗੱਲ ਨਹੀਂ।
ਇਹਦਾ ਮੈਂ ਕਿਹਾ ਵੀ ਤੂੰ ਮੇਲਾ ਦੇਖਣ ਹੀ ਆਇਆ,
ਉਹ ਬਾਬੇ ਹੁਣ ਤੂੰ ਦੇਖ ਤਾਂ ਲੈ।
ਦੇਖਣ ਨੂੰ ਕਿਹੜਾ ਮੈਂ ਹੈਗੀ ਇਹ।
ਉਹ ਚੱਲ ਸਾਡੇ ਖਾਤਰ ਤਾਂ ਮੈਂ ਐਸੇ ਹੈ।
ਆ ਫੜ, ਉਹ ਲੱਖ ਸਾਢੇ ਅੱਠ ਲੱਖ ਉਹ ਬੁੱਢੇ ਖਾਤਰ ਤੇ ਪੂਰਾ ਨੌ ਦੀ ਪੱਠ ਪਾ ਯਾਰ। ਕਿਉਂ
ਪੈਸੇ ਨਾ ਤੱਕ
ਰੱਖਣਾ? ਹੋਰ ਕੀ, ਹੋਰ ਕੀ ਗੱਲ ਹੈ, ਹੋਰ ਗੱਲ ਕੀ ਹੈ?
ਨਹੀਂ ਪੈਸੇ ਤੱਕ ਦਾ ਨਹੀਂ ਹੈ ਯਾਰ, ਤਾਂ ਫੜਾਏ ਹੈ।
ਮੈਂ ਮੇਰੀ ਬੋਣੀ ਹੋ ਜੀ ਕਾਹਨੂੰ ਖਰਾਬ ਕਰਦਾ ਬਾਈ ਬਣ ਕੇ ਯਾਰ।
ਬੋਣੀ ਤਾਂ ਤੇਰੀ ਹੋਏ ਜਾਣੀ ਹੈ, ਬੋਣੀ ਤਾਂ ਚੱਲ ਆਏ ਆ ਵੀ।
ਮੈਂ ਜੇ ਜੇ ਹਟ ਜਾ ਕੋਈ ਮੂੰਹ ਹਰਿਆ ਮੈਂ ਫੇਰ ਹੀ ਹੋਊ।
ਨਾ ਨਾ ਐ ਤਾਂ ਚੱਲ ਕਾਹਨੂੰ ਕਹਿਣਾ ਆਪਾਂ ਨੇ ਕਾਹਨੂੰ।
ਫੜ ਲੈ ਚਾਚਾ ਨੂੰ।
ਦੱਸ ਫਿਰ ਯਾਰ ਸਹੀ ਕਿੰਨੇ ਦੇਣੀ ਹੈ?
ਦੱਸ ਤਾਂ ਦਿੱਤਾ ਤੈਨੂੰ।
ਦੱਸ ਦੇ ਖੋਲ ਕੇ ਇੱਕ ਵਾਰੀ।
ਚੌਦਾਂ ਦੀ ਨਹੀਂ ਵਿਕਦੀ ਬਾਈ ਫਿਰ ਇਹ।
ਆ ਪੱਟ।
ਹਾਂ ਚੌਦਾਂ ਹੈ
ਚੱਲ ਕੋਈ ਫੇਰ ਰਹਿਣ ਦੇ ਚਾਚਾ ਕਾਹਨੂੰ ਆਪਾਂ।
ਨਹੀਂ ਬੱਚਾ ਮੈਂ ਕੀ ਹੈ?
ਹਜੇ ਵੀ ਮਹਿੰਗੀ ਓ ਲੱਗੀ ਜਾਂਦੀ ਹੈ ਬਾਬੇ ਤੈਨੂੰ।
ਇਹਨੇ ਕਹਾ ਵੇਚਣੀ ਹੈ
ਜਿਹਦੀ ਜੇਬ ਚੋਂ ਹਜ਼ਾਰ
ਲਾ ਆਪਦੀ ਆਪਦੀ ਮੈਂ ਲਾਗ ਲਾਉਂਗਾ ਭਰਾਵਾ, ਤੈਨੂੰ ਦੱਸਤੀ ਗੱਲ।
ਚੱਲ ਉਹ ਤਾਂ ਚੱਲ ਮੈਂ
ਉਹ ਤਾਂ ਲੈ ਜੂਗਾ ਚੱਲ।
ਨਹੀਂ ਮਗਰੋਂ ਮੁੱਕਰ ਜਾਂਦੇ ਨੇ, ਠਰ ਕਹਿੰਦੇ ਨੇ।
ਨਾ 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 ਮੁਕਰਨਾ ਕਾਹਨੂੰ ਐ।
ਆ ਫੜ ਯਾਰ ਤੇਰੀ ਪੱਠ ਦੇ ਦਿੱਤੀ, ਹੁਣ ਲਾ ਲਾ ਮੱਥੇ ਨਾਲ, ਲਾ ਲਾ ਮੱਥੇ ਨਾਲ, ਲਾ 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 ਮੱਥੇ ਨਾਲ, ਲਾ ਲੈ ਲਾ ਲੈ ਦਸ ਹਜ਼ਾਰ ਦੀ ਦੇਤੀ ਯਾਰ।
ਦਾ ਦਾ ਤਾਂ ਮੱਥੇ ਲਾ ਲੈਣੀ ਹੈ ਮੈਂ, ਕੋਈ ਗੱਲ। ਓਏ ਲਾ ਲੂੰਗਾ ਲਾ। ਨਾ ਨਾ
ਲੈ
ਹੁਣ ਤਾਂ ਰੁਪਈਏ ਸਹੀ ਹੈ ਬਾਈ।
ਉਹ ਨਹੀਂ
ਅਗਲੇ ਨੂੰ ਗਾਂ ਵੇਚਣੀ ਹੈ ਭਰਾਵਾ।
ਉਹ ਦਿੰਦਾ ਨਹੀਂ
ਨਹੀਂ,
ਹੁਣ ਫਿਰ ਕਸ਼ ਕਸ਼ਰ ਕੀ ਰਹਿ ਗਈ ਹੁਣ?
ਕਸਰ ਬਹੁਤ ਹੈ,
ਕਿੰਨੀ ਕੁ ਰਹਿ ਗਈ?
ਬਹੁਤ ਕਸਰ ਹੈ।
ਕੀ ਕਰਾਂ ਹੁਣ ਯਾਰ?
ਜ਼ੋਰ ਬੜਾ ਲਈ ਜਾਂਦਾ, ਫਾਇਦਾ ਕੋਈ ਨਿਕਲਦਾ ਨਹੀਂ।
ਉਹ ਫਿਰ ਯਾਰ ਉਹ ਬੁੱਕਾਂ ਮਾਰੂ
ਉਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ, ਵਿਚਾਰੇ ਬੰਦੇ ਨੂੰ ਪਤਾ ਹੀ ਹੈ।
ਇਹ ਤੂੰ ਕਹਾਂ ਯਾਰ ਉਹਨੇ ਵਿਚਾਰੇ ਨੇ ਵੇਚਣੀ ਯਾਰ, ਅਗਲੇ ਕਹਾਂ ਵੇਚਣੀ ਯਾਰ। ਜੇ ਹਜ਼ਾਰ ਖੰਡ ਨਾਲ ਪੰਜ ਸੌ ਮੈਂ ਹੀ ਲੈ ਜਾਊਂਗਾ ਤਾਂ ਪੰਜ ਸੌ ਦੋ ਸੌ ਲੈ ਜਾਊਂਗਾ।
ਉਹ ਤਾਂ ਲਿਓ ਜਾਣਾ ਮੈਂ ਤਾਂ।
ਨਹੀਂ ਪਤਾ ਬਈ ਆਪਦੀ ਮੈਂ ਤਾਂ
ਪਹਿਲੇ ਤਾਂ ਦੋ ਹੀ ਬੰਦੇ ਮੂੰਹ ਨਹੀਂ ਕਰਦੇ ਤੜਕੇ ਦਾ
ਮੈਂ ਉਹਦਾ ਆਪ ਧਰਤੀ ਦੀ ਮੇਰੀ ਬੋਣੀ ਦੋ ਨਾ ਹੋਈ ਤੇ ਉਹ ਲੜੀ ਪਏ ਭੈਣ ਦੇ ਮੇਰੇ ਨਾਲ।
ਮਾੜਾ ਜਿਹਾ ਤੜਕੇ ਦਾ
ਨਹੀਂ ਆਖੇ ਤੈਨੂੰ ਹੀ ਦਿੰਦੇ ਕੁਛ ਇਹੀ ਆਪਦਾ।
ਹੱਕ ਤਾਂ ਹੈਗਾ, ਦੇਣਾ ਤਾਂ ਪੈਣਾ ਹੀ ਆ। ਮੈਂ ਜਿਹੜਾ ਬੰਦਾ ਮਾਲਕ ਮੰਨਦਾ ਇਹ ਮੰਨਦਾ ਕਿਉਂ ਬਾਈ?
ਕਿਹੜੀ ਲਈ ਹੈ ਬਾਈ? ਗਿਆਨੀ ਉਰੇ ਆ ਬਾਈ, ਮੈਂ ਤਾਂ ਹਟ ਦੇ ਹੁਣ ਦੋ ਕੁ ਮਿੰਟ ਜੇਬ ਚ ਪਾ ਲੈ। ਉਹ ਛੋਟੀ ਥਾਂ ਕਰ ਕੀ ਹੈ, ਜੇ ਜਮੀ ਤੂੰ ਚੁੰਗੜ ਲੈ ਗਿਆ ਹਵਾ ਇਹੀ ਚੱਲੂਗੀ ਹੁਣ ਭੈਣ ਦੀ ਪਰਸੋਂ
ਨਹੀਂ ਹਵਾ ਉਹ ਬਾਈ ਯਾਰ, ਹਵਾ ਤੇ ਚੱਲੇ ਨਾ। ਇਹ ਪਤਾ ਗੱਲ ਕੀ ਹੈ, ਮੈਨੂੰ ਬਹੁਤ ਬੰਦੇ ਪੁੱਛਦੇ ਸਾਡੇ ਪਿੰਡ ਦੇ, ਪੱਠ ਲੈ ਗਈ ਕਿੱਡੀ ਕੁ ਲੈ ਗਈ? ਮੈਂ ਪੱਠ ਪੱਠ ਘੱਟੋ ਘੱਟ ਪਹਿਲਾਂ ਬੱਕਰੀ ਲੈ, ਪੱਠ ਲੈ ਜੋ ਛੋਟੀ ਲੈਣੀ ਆ।
ਯਾਰ ਕਹਾਂ ਕਰਕੇ ਯਾਰ ਹੁੰਦਾ ਯਾਰ ਪੰਜ ਚਾਰ
ਪਾਏ ਪਾਏ ਪੱਠਾ ਲੈਂਦਾ, ਦੋ ਮਰ ਜਾਂਦੀਆਂ, ਤਿੰਨ ਰਹਿ ਜਾਂਦੀਆਂ।
ਮੇਰੇ ਯਾਰ ਯਾਰ ਮੈਂ ਮੈਂ ਤਾਂ ਕਹਿੰਦਾ ਮੇਰਾ ਕੰਮ ਵਧੀਆ ਹੋ ਗਿਆ।
ਜਦੋਂ ਉਹਨੇ ਝਾਕ ਜਾਂਦਾ ਸੁਦੋਂ ਮਨ ਕੇ ਇਹਦਾ ਵੇਚ ਲੈਂਦੇ ਆ। ਹੁਣ ਆਹ ਪੱਠਾ ਬੱਕਰੀਆਂ ਬਣੀਆਂ ਬਣੀਆਂ
ਮੇਰੇ ਸੋਲਾਂ ਮਿਹਨਤ ਦੀ ਯਾਰ, ਕੋਈ ਬੰਦਾ ਆ ਕੇ ਕਹਿੰਦਾ ਬਹਿ ਗਿਆ, ਸੋਲਾਂ ਸੋਲਾਂ ਲੈ ਗਿਆ ਉਹ, ਉਹਦੇ ਵਿੱਚ ਚਾਰ ਤਾਂ ਮਰ ਗਏ, ਉਹਦੇ ਮਰ ਗਏ, ਮੈਂ ਤਾਂ ਨਹੀਂ ਮਰੇ।
ਨਹੀਂ। ਚੱਲ ਕੋਈ ਨਾ, ਕੰਮ ਤਾਂ ਆਪਦੀ ਮਰਜ਼ੀ ਆ।
ਜਾਂਦੇ ਐ ਵੀ ਜਿਹੜੀ ਹੁਣ ਆਹ ਰੁੱਖੀ ਹਵਾ ਚੱਲਦੀ ਆ ਮੇਰੇ ਠੰਡ ਲੱਗ ਜਾਂਦੀ ਆ।
ਮਾਂ ਵਾਰੀ ਮੂਹਰੇ ਸਿਆਲ ਦਾ ਛੋਟੇ ਬੱਚੇ ਦਾ ਬਣਦਾ ਇਹ ਤਾਂ ਪਲੀਆਂ ਬੱਕਰੀਆਂ ਹੈ ਮੰਨ
ਇਹਦੇ ਜਾਂਦੀ ਐ ਵੀ ਮਾੜਾ ਮੋਟਾ ਲੱਗੇ ਵੱਧ ਲੱਗ ਜਾਣਗੇ।
ਹੈਂ? ਇਹ ਤੂੰ ਦੇਖਿਆ ਜਿਹਦਾ ਉਹੀ ਲੈਣੇ ਫਿਰ ਉਹ ਲੈ ਲੈ, ਤੈਨੂੰ ਦਵਾ ਲੈ। ਇਹ ਬਈ ਛੋਟੀ ਛੋਟੀ ਫਰਕ ਭੈਣ ਦਾ ਮੈਨੂੰ ਲੜਾਵੇਂ ਨਾ ਕਿਸੇ ਨਾਲ।
अरे वही बना रहा मेरे को भी यार तेरे को।
ਹੈਂ? ਇਹਦਾ ਕਹਿੰਦਾ ਮੈਂ ਤੂੰ।
अरे पच्चीस मांग के चालीस क्यों बता रहा? तू भी बकचोदी कर रहा। बीस पच्चीस हो रहे, पच्चीस मांग के चालीस।
ਉਹਦਾ ਦਸ ਘਟ ਗਿਆ।
ਮੇਰੀ ਗੱਲ ਸੁਣ, ਤੂੰ ਲੈ ਲੈ।
ਓਏ ਉਹਦਾ ਦਸ ਘਟ ਗਿਆ।
ਮੈਂ ਤਾਂ ਤੈਨੂੰ ਕਿਹਾ ਸੀ, ਮੈਂ ਕਿਹਾ ਪੱਚੀ ਦੀ ਲੈ ਜਾ।
ਓਏ ਉਹਦਾ ਦਸ ਘਟ ਗਿਆ, ਪੰਜਾਹ ਮੰਗੀ ਜਾਂਦਾ ਸੀ।